ਗੁੰਡਾਗਰਦੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਦੀ ਗੁੰਡਾਗਰਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਦੀ ਗੁੰਡਾਗਰਦੀ ਮੁਰਦਾਬਾਦ।
ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਦੀਨਾਨਗਰ ਵਿਖੇ ਆਮਦ ਤੋਂ ਪਹਿਲਾਂ ਇਕੱਤਰ ਹੋਏ ਸੰਯੁਕਤ ਕਿਸਾਨ ਮੋਰਚੇ ਅਤੇ ਹੋਰ ਜਥੇਬੰਦੀਆਂ ਦੇ ਕਿਸਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਥਾਣਾ ਭੈਣੀ ਮੀਆਂ ਖਾਂ ਵਿਖੇ ਪਹੁੰਚਾਇਆ ਹੈ। ਇਸ ਦੌਰਾਨ ਕਿਸਾਨ ਆਗੂਆਂ ਨੇ ਰੋਹ ਵਿੱਚ ਆ ਕੇ ਪੁਲਿਸ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਕਿਹਾ ਕਿ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵਿਰੋਧ ਅਤੇ ਰੋਸ ਜ਼ਾਹਿਰ ਨਹੀਂ ਕੀਤਾ ਸੀ ਅਤੇ ਸਿਰਫ ਫੋਕਲ ਪੁਆਇੰਟ ਪਨਿਆੜ ਵਿਖੇ ਮੀਟਿੰਗ ਕਰ ਰਹੇ ਸਨ, ਪਰ ਇਸ ਦੇ ਬਾਵਜੂਦ ਉਹਨਾਂ ਦੇ ਲੋਕਤੰਤਰੀ ਅਧਿਕਾਰਾਂ ਤੇ ਡਾਕਾ ਮਾਰਦਿਆਂ ਪੁਲਿਸ ਨੇ ਧੱਕੇਸ਼ਾਹੀ ਕੀਤੀ ਹੈ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਵਿੱਚ ਬੰਦ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਪੁਲਿਸ ਨੂੰ ਬੇਨਤੀ ਕੀਤੀ ਸੀ ਕਿ ਜੇਕਰ ਉਹ ਕਿਸੇ ਜਗ੍ਹਾ ਤੇ ਜਾ ਕੇ ਕੋਈ ਵਿਰੋਧ ਕਰਨਗੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ, ਪਰ ਸ਼ਾਂਤੀਪੂਰਵਕ ਇੱਕ ਫੋਕਲ ਪੁਆਇੰਟ ਤੇ ਬੈਠ ਕੇ ਮੀਟਿੰਗ ਕਰਨਾ ਉਹਨਾਂ ਦਾ ਜਮਹੂਰੀ ਅਧਿਕਾਰ ਹੈ। ਪਰ ਇਸ ਦੇ ਬਾਵਜੂਦ ਪੁਲਿਸ ਨੇ ਉਹਨਾਂ ਦੀ ਇੱਕ ਨਹੀਂ ਸੁਣੀ ਅਤੇ ਕਰੀਬ ਪੈਂਤੀ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਬਿਨਾਂ ਵਜ੍ਹਾ ਥਾਣੇ ਬੰਦ ਕਰ ਦਿੱਤਾ ਗਿਆ।
ਗੁੰਡਾ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Modi go back, go back, go back. Modi go
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੀ ਗੁੰਡਾ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਦੀ ਗੁੰਡਾ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਖਿਲਾਫ ਦੇਸ਼ ਬਚਾਓ,
ਦੇਸ਼ ਬਚਾਓ, ਦੇਸ਼ ਬਚਾਓ।
ਦੇਸ਼ ਨੂੰ ਵੇਚਣ ਵਾਲੀ ਬੀਜੇਪੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਾ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਾ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਖਿਲਾਫ ਦੇਸ਼ ਬਚਾਓ,
ਮੁਰਦਾਬਾਦ, ਮੁਰਦਾਬਾਦ।
ਦੇਸ਼ ਨੂੰ ਵੇਚਣ ਵਾਲੀ ਬੀਜੇਪੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੰਬਾਨੀ ਵਾਲਾ ਦਲਾਲ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੰਬਾਨੀ ਦਾ ਦਲਾਲ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਰਾਜ ਦੇਸ਼ ਬਚਾਓ,
ਦੇਸ਼ ਬਚਾਓ, ਦੇਸ਼ ਬਚਾਓ।
ਦੇਸ਼ ਨੂੰ ਵੇਚਣ ਵਾਲੀ ਬੀਜੇਪੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਾ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਦੀ ਗੁੰਡਾ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੇਸ਼ ਨੂੰ ਵੇਚਣ ਵਾਲਾ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੇਸ਼ ਨੂੰ ਵੇਚਣ ਵਾਲਾ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ, ਪੰਜਾਬ ਪੁਲਿਸ ਖਿਲਾਫ ਹੀ ਆਉਂਦਾ।
ਠੀਕ ਹੈ, ਠੀਕ ਹੈ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਡਾਨੀ ਅੰਬਾਨੀ ਦਲਾਲ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਡਾਨੀ ਅੰਬਾਨੀ ਦਲਾਲ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਦਾ ਦੇਸ਼ ਬਚਾਓ,
ਦੇਸ਼ ਬਚਾਓ, ਦੇਸ਼ ਬਚਾਓ।
ਦੇਸ਼ ਨੂੰ ਵੇਚਣ ਵਾਲੀ ਬੀਜੇਪੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੇਸ਼ ਨੂੰ ਵੇਚਣ ਵਾਲੀ ਬੀਜੇਪੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਦੀ ਗੁੰਡਾ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਡਾਨੀ ਅੰਬਾਨੀ ਦਲਾਲ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੇਸ਼ ਨੂੰ ਵੇਚਣ ਵਾਲਾ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੰਡਾ ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੰਡਾ ਮੋਦੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।